ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ 7:30 ਹੋ ਗਏ ਹੋਣਗੇ, ਉੱਤੇ ਹੀ ਹੋ ਗਿਆ ਹੋਊ 7:30 ਤੋਂ। ਸਵੇਰੇ ਤੇ ਨਾ ਜਿਵੇਂ ਭੁਚਾਲ ਜਿਹਾ ਨਹੀਂ ਆ ਜਾਂਦਾ, ਸਵੇਰੇ ਸਵੇਰੇ ਤਾਂ ਭੁਚਾਲ ਆ ਜਾਂਦਾ। ਇੱਕ ਤਾਂ ਸਾਰਿਆਂ ਨੂੰ ਨਹਾਉਣ ਦੀ ਕਾਹਲੀ ਹੁੰਦੀ ਹੈ। ਸੁਖਮਨ ਹੋਰੀਂ ਕਹਿੰਦੇ ਅਸੀਂ ਨਹਾਉਣਾ ਪਹਿਲਾਂ, ਅਸੀਂ ਕਹਿੰਦੇ ਅਸੀਂ ਨਹਾਉਣਾ ਗਾ। ਬਾਹਲਾ ਭੁਚਾਲ ਪੈਂਦਾ ਗਾ ਪੈਂਦਾ। ਅੱਜ ਡਾਹ ਦਾਂ ਬੀਜ ਹੈ, ਹੁਣ ਤਾਂ ਸੁੱਕਿਆ ਪਿਆ ਉਹ। ਉਦੋਂ ਬਾਅਦ ਤਾਂ ਉਹ ਹੋ ਜਾਊਗਾ। ਨਵ੍ਹਾਉਂਗੇ ਕਿ ਪਾਣੀ ਪਿਆਉਂਗੇ ਅੱਜ? ਜੀਭਾਂ ਕੱਢੀਆਂ ਨੇ, ਗੂੰਗੇ ਹੋਏ ਪਏ ਨੇ, ਜੀਭਾਂ ਕੱਢੀ ਜਾਂਦੇ ਨੇ। ਇਹ ਮਾਂਜਾ ਢਿੱਲਾ ਨਹੀਂ, ਪਤਾ ਨਹੀਂ ਕੀਲਾਂ ਜਿਹੀਆਂ ਕਿਉਂ ਨਿਕਲ ਜਾਂਦੀਆਂ ਨੇ। ਰਾਤ ਝੋਟੀ ਨੇ ਪਾਣੀ ਥੋੜਾ ਪੀਤਾ, ਹੁਣ ਅੱਜ ਵੀ ਕਰੀ ਜਾਂਦੀ, ਫੇਰ ਪਾਣੀ ਪਿਲਾ। ਆਹ ਫਰਜ ਕਿਵੇਂ ਨੇਗੇ? ਅੰਦਰ ਧਰਨ ਵਾਲੇ ਚੱਕ ਕੇ ਸਾਂਭਾਂ ਇਹਨਾਂ ਨੂੰ?
ਪਏ ਰਹਿਣ ਦੇ ਕੋਈ ਨੀ।
ਹੈਂ?
ਪਏ ਰਹਿਣ ਦੇ, ਧਰ ਦਾਂਗੇ।
ਮੈਂ ਕਿਹਾ ਕਿਤੇ ਹੋਈ ਨਾ ਹੋ ਜੇ, ਜਰ ਨਾ ਲੱਗ ਜੇ, ਹੁਣ ਤੇ ਤਰੇਲ ਜੀ ਪਿਆ ਕਰੂਗੀ। ਚਲੋ ਜੀ, ਆਪਾਂ ਲਾ ਦਈਏ ਝਾੜੂ ਤੇ ਫਿਰ ਮਿਲਦੇ ਆਂਗੇ। ਦਿਨ ਭਰ ਦਾ ਬਲੌਗ ਕਿਵੇਂ ਦਾ ਬਣੂਗਾ, ਕਹੋ ਜਿਹਾ ਦਿਨ ਚੜ੍ਹਿਆ। ਵਾਹਿਗੁਰੂ ਨੇ ਜਿਵੇਂ ਆਪਣੀ ਰਾਤ ਵਧੀਆ ਲੰਘਾਈ ਆ, ਦਿਨ ਵੀ ਸਭ ਦਾ ਹੀ ਵਧੀਆ ਲੰਘਾਵੇ। ਉਹਦੇ ਹੁਕਮ ਤੋਂ ਬਿਨਾਂ ਹਨਾ ਪੱਤਾ ਨਹੀਂ ਝੂਲਦਾ। ਲੋ ਜੀ, ਇਹ ਟਾਈਮ ਆ, 2 ਵੱਜ ਗਏ ਨੇਗੇ ਤੇ ਆਪਾਂ ਚਾਹ ਪੀ ਲਈ ਹੈ। ਸਰਦਾਰ ਜੀ ਸਮਰਾ ਲੈ, ਆਹ ਭਰਾ ਲਏ ਤੇਲ, ਕੱਖ ਪਾਤਾ, ਚਾਰ ਤੋਂ ਮਿੱਟੀ ਲਾਤੀ। ਆਪਾਂ ਨੇ ਪੀ ਲਈ ਹੈ ਚਾਹ ਤੇ ਚਾਹ ਪੀ ਕੇ ਤੇ ਸਰਦਾਰ ਜੀ ਹੁਣ ਅੱਗ ਲਾਉਣ ਜਾਣਗੇ ਤੇ ਸਰਦਾਰ ਜੀ ਹੁਣ ਜਾਣਗੇ ਖੇਤ।
ਪਹਿਲਾਂ ਤੇਲ ਦਾ ਢੋਲ ਭਰਾ ਕੇ ਲਿਆਏ ਨੇਗੇ। ਮੇਰੇ ਘਰੇ ਉਹੀ ਗੱਲ ਆ, ਸਾਫ਼ ਸਫਾਈ ਆ, ਮੱਝਾਂ ਮੁੱਝਾਂ ਨਵ੍ਹਾਈਆਂ, ਬਹੁਤ ਸਾਰੇ ਕੰਮ ਕਰੇ ਹਨਾ। ਮੱਝਾਂ ਨਵ੍ਹਾ ਕੇ ਮੱਝਾਂ ਤੇ ਸਿੰਗਾਂ ਸੁੰਗਾਂ ਤੇ ਤੇਲ ਲਾ ਕੇ ਸਮਾਰ ਕੇ ਸੋਹਣੀਆਂ ਸੋਹਣੀਆਂ ਬਣਾ ਤੀਆਂ। ਤੇ ਹੁਣ ਅੱਜ ਆਪਾਂ ਸਬਜ਼ੀ ਨਹੀਂ ਲੈਤੀ, ਰੋਜ਼ ਮਹਿੰਗੀ ਪੈਂਦੀ ਆ ਹਨਾ। ਤੇ ਅੱਜ ਬਣਾਈ ਆਪਾਂ ਮੂੰਗੀ ਧਰ ਕੇ ਆਈ ਆਂ ਰਿੱਝਣੀ ਹੁਣ। ਹਰ ਰੋਜ਼ ਸਬਜ਼ੀ ਵੀ ਨਹੀਂ ਖਾਧੀ ਜਾਂਦੀ, ਹਰ ਰੋਜ਼ ਦਾਲ ਵੀ ਨਹੀਂ ਖਾਧੀ ਜਾਂਦੀ, ਬਦਲਵੀਂ ਕਰ ਲੈਣੇ ਆ। ਇੱਕ ਦਿਨ ਸਬਜ਼ੀ ਕਰ ਲੈਣੇ ਆ, ਇੱਕ ਦਿਨ ਕੋਈ ਦਾਲ ਕਰ ਲੈਣੇ ਆ, ਜਾਂ ਕੋਈ ਜਿਵੇਂ ਆਲੂ ਹੋ ਗਿਆ ਜਾਂ ਕੋਈ ਹੋਰ ਦਾਲ ਹੋ ਗਈ ਹਨਾ। ਬਾਕੀ ਭੈਣਾਂ ਕਮੈਂਟ ਕਰਦੀਆਂ ਹੁੰਦੀਆਂ ਨੇ, "ਦੀਦੀ ਤੁਸੀਂ ਰਾਜਮਾਂਹ ਕਦੇ ਨਹੀਂ ਕਰੇ, ਰਾਜਮਾਂਹ ਚੌਲ।" ਚੌਲ ਸਾਡੇ ਵਾਧੂ ਬਣਦੇ ਨੇ ਜੀ, ਰਾਜਮਾਂਹ ਖਾਂਦੇ ਨਹੀਂ ਹੈਗੇ ਸਾਡੇ। ਤੇ ਅਦਰਕ ਮੈਂ ਛਿੱਲ ਲਿਆ, ਹੁਣ ਮੈਂ ਲਸਣ ਛਿੱਲੂੰਗੀ। ਅਦਰਕ ਮੈਂ ਚੀਰ ਲਿਆ ਛਿੱਲ ਕੇ। ਹੁਣ ਪਹਿਲਾਂ ਮੈਂ ਲਸਣ ਛਿੱਲਦੀ ਹਾਂ, ਫਿਰ ਪਿਆਜ਼ ਛਿੱਲੂੰ, ਟਮਾਟਰ ਤਾਂ ਮੈਂ ਤੜਕੇ ਵੇਲੇ ਛਿੱਲੂੰ, ਵੀ ਇਕੱਠਾ ਸਮਾਨ ਚੱਕ ਲਈ ਸੀ। ਤੇ ਹੁਣ ਤੜਕਾ ਛਿੱਲ ਕੇ ਬਸ ਦਾਲ ਰਿੱਝਦੇ ਰਿੱਝਦੇ ਤੜਕਾ ਤੁੜਕਾ ਛਿੱਲ ਲੂੰ, ਮੱਝਾਂ ਮੁੱਝਾਂ ਬੰਨ੍ਹ ਦੂੰ, ਕਿਉਂਕਿ ਮੂੰਗੀ ਦਾਲ ਹਨਾ ਮੈਂ ਹਾਰੇ ਵਾਂਗੂ ਹੀ ਧਰ ਕੇ ਆਈ ਆਂਗੀ, ਸਲੋ ਕਰਕੇ, ਹੌਲੀ ਕਰਕੇ ਗੈਸ, ਬਿਜਲੀ ਵਾਲੇ ਚੁੱਲ੍ਹੇ ਧਰ ਕੇ ਆਈ ਆਂਗੀ। ਤੇ ਮੂੰਗੀ ਦੀ ਦਾਲ ਨਾਲ ਅੱਜ ਮੱਕੀ ਦੀ ਰੋਟੀ ਲਾਵਾਂਗੇ। ਬੀਬੀ ਉਧਰਲੇ ਘਰੇ ਗਈ ਹੋਈ ਆ, ਉਹਨਾਂ ਨੇ ਮੰਜਾ ਬੁਣਨ ਗਈ ਹੋਈ ਆ। ਤੇ ਬਸ ਆਪਣੇ ਕੰਮ ਇਸ ਤਰ੍ਹਾਂ ਹੀ ਚੱਲਦੇ ਰਹਿੰਦੇ ਨੇ। ਹੁਣ ਦਿਨ ਬਹੁਤ ਛੋਟੇ ਹੋ ਗਏ, ਕੰਮ ਦੀ ਰੁੱਤ ਆ ਸੀਜ਼ਨ ਦੀ। ਮੈਨੂੰ ਕੈਮਰਾਮੈਨ ਦੀ ਬਹੁਤ ਘਾਟ ਪੈ ਰਹੀ ਹੈਗੀ। ਤੇ ਸੁਖਮਨ ਹੋਰੀਂ ਸਕੂਲ ਵਗ ਜਾਣਗੇ, ਬੀਬੀ ਹੁਣ ਆਪਦੇ ਪੇਕੀ ਵਗ ਜੂਗੀ, ਕੱਲੀ ਰਹਿ ਜਾ ਕਰੂੰ ਘਰੇ। ਕੈਮਰਾਮੈਨ ਦੀ ਘਾਟ ਪਊਗੀ ਮੈਨੂੰ। ਸਟੈਂਡ ਜਿਹਾ ਲੈ ਕੇ ਆਵਾਂਗੇ ਆਪਾਂ ਵੀਡੀਓ ਬਣਾਉਣ ਵਾਲਾ, ਕਿਉਂਕਿ ਉਹ ਮੈਨੂੰ ਸੌਖਾ ਹੋ ਜੂ ਹਨਾ। ਤੇ ਜਿਵੇਂ ਆਪਣਾ ਹਨਾ ਦਿਨ ਲੰਘਿਆ ਵਧੀਆ, ਰਾਤ ਲੰਘੀ, ਉਵੇਂ ਦਿਨ ਲੰਘੇ ਕੰਮਾਂ ਧੰਦਿਆਂ 'ਚ। ਤੇ ਕਣਕ ਦੀ ਵਾਢੀ ਹੁਣ, ਕਣਕ ਦੀ ਬਿਜਾਈ ਹੁਣ ਹੋ ਰਹੀ ਹੈਗੀ, ਜੀਰੀ ਬਸ ਵਾਢੀ ਹੁਣ ਤਾਂ ਤਕਰੀਬਨ 2-4 ਦਿਨਾਂ ਨੂੰ ਸਾਰੀ ਵਾਢੀ ਹੋ ਜੂਗੀ, ਕਿਉਂਕਿ ਨਹੀਂ ਤਾਂ ਹੁਣ ਹੋ ਜਾਂਦੀ। ਬੀ ਬਾਹਲੇ ਭੰਤੇ ਨੇਗੇ, ਮੱਕੀ ਵਾਲੇ ਚ ਅੱਡ ਲਾਇਆ, ਪੌਦਾਂ ਵਾਲੇ ਚੱਲਦੇ ਨੇ ਅੱਡ ਲਾਇਆ ਹਨਾ, ਬਾਹਲੇ ਭੰਤੇ ਬੀ ਨੇਗੇ। ਤਾਂ ਕਰਕੇ ਜਿਵੇਂ ਜਿਵੇਂ ਬੀ ਲੱਗੇ ਨੇ ਉਵੇਂ ਉਵੇਂ ਵੱਢੇ ਜਾਣਗੇ, ਉਵੇਂ ਉਵੇਂ ਬਿਜਾਈ ਹੋਈ ਜਾਊ, ਕੋਈ ਅਗੇਤਾ ਕੋਈ ਪਛੇਤਾ ਵਾਹਣ। ਜਿਹੜੇ ਵਾਹਣਾਂ 'ਚ ਹੁਣ ਮੱਕੀ ਬੀਜਣੀ ਆ ਮੂਹਰੇ ਕਣਕ ਵੱਢ ਕੇ, ਉਹਨਾਂ ਨੂੰ ਪੂਰੀ ਕਾਹਲੀ ਆ, ਕਾਹਲੀ ਨਾਲ ਬੀਜਦੇ ਨੇ ਉਹ ਹਨਾ, ਵੀ ਕਣਕ ਪਹਿਲਾਂ ਵੱਢਾਂਗੇ ਫਿਰ ਮੱਕੀ ਬੀਜੀ ਜਾਊ, ਕਿਉਂਕਿ ਫਿਰ ਅਚਾਰ ਨਹੀਂ ਲੇਟ ਹੋਊਗਾ, ਫਿਰ ਸਾਉਣ ਚੜ੍ਹਨ ਵੇਲੇ ਨੂੰ ਤਾਂ ਮੀਂਹ ਪੈਣ ਲੱਗ ਜਾਂਦੇ।
ਜਿਵੇਂ ਬੁੜੀਆਂ ਤਿਆਰੀ ਕਰਨ ਲੱਗ ਜਾਂਦੀਆਂ, ਪਹਿਲਾਂ ਬੰਦਿਆਂ ਨੂੰ ਵੀ ਆਪਦੇ ਕੰਮ ਦੀ ਫਿਕਰ ਹੁੰਦੀ ਹੈ, ਹਨਾ। ਬੁੜੀਆਂ ਨੂੰ ਆਪਦਿਆਂ ਦੀ ਫਿਕਰ ਹੁੰਦੀ ਹੈ। ਇਹ ਜ਼ਿੰਦਗੀ ਹੈ, ਫਿਕਰਾਂ 'ਚ ਹੀ ਲੰਘ ਜੂਗੀ ਸਾਰੀ। ਸਾਰੀ ਜ਼ਿੰਦਗੀ ਫਿਕਰਾਂ 'ਚ ਲੰਘ ਜਾਂਦੀ ਹੈ, ਚਾਹੇ ਔਰਤ ਦੀ, ਚਾਹੇ ਮਰਦ ਦੀ, ਹਨਾ। ਜ਼ਿੰਦਗੀ ਫਿਕਰਾਂ 'ਚ ਲੰਘਦੀ ਹੈ। ਨਹੀਂ ਪਤਾ ਹੈਗਾ ਵੀ ਫਿਕਰ ਕਰੇ ਤੋਂ ਕੁਛ ਬਣਦਾ ਨਹੀਂ ਹੈਗਾ, ਤਾਂ ਵੀ, ਹਨਾ। ਲੋ ਜੀ, ਟਾਈਮ ਹੈ 20 ਮਿੰਟ ਹੋ ਗਏ 3 ਵੱਜ ਕੇ। ਬਹੁਤ ਸਾਰੇ ਕੰਮ ਨਿਬੇੜ ਲਏ ਨੇ। ਹੁਣ ਸੁਖਮਨ ਹੋਰਾਂ ਦੀ ਚਾਹ ਧਰੀ ਹੋਈ ਹੈਗੀ, ਕਿਉਂਕਿ 10 ਕੁ ਮਿੰਟਾਂ ਨੂੰ ਉਹ ਆ ਜਾਣਗੀਆਂ। 10 ਮਿੰਟਾਂ 'ਚ ਤੜਕਾ ਲੱਗ ਜੂਗਾ ਤੇ ਮੂੰਗੀ ਦੀ ਦਾਲ ਥੋੜ੍ਹੀ ਜਿਹੀ ਨਿਕਲ ਗਈ ਹੈ ਤੇ ਮੈਂ ਉੱਧਰ ਮੱਝਾਂ ਬੰਨ੍ਹਣ ਵਗ ਗਈ ਤੇ ਟਮਾਟਰ ਮੈਂ ਵਿੱਚ ਚੀਰ ਕੇ ਪਾਤਾ ਸੀਗਾ, ਤੜਕੇ 'ਚ ਨਹੀਂ ਪਾਇਆ ਕਦੇ ਮੈਂ। ਮੂੰਗੀ ਦੀ ਦਾਲ ਦੀ ਬਰੀਕ ਕੱਟ ਕੇ ਪਾ ਦਿੰਦੀ ਹੁੰਦੀ ਹਾਂ। ਬੁਰਕੀ ਤੇ ਫਾੜੀ ਚੜ੍ਹਦੀ ਵਧੀਆ ਲੱਗਦੀ ਹੈ ਟਮਾਟਰ ਦੀ। ਤੇ ਇੱਧਰ ਮੇਰਾ ਤੜਕਾ ਭੁੱਜ ਰਿਹਾ ਹੈਗਾ ਤੇ ਇੱਧਰ ਮੇਰੀ ਬਣ ਰਹੀ ਹੈਗੀ ਚਾਹ। ਤੇ ਬਸ ਅੱਧਾ ਕੁ ਗਲਾਸ ਪਾਣੀ ਦਾ, ਦੋ ਗਲਾਸ ਪਾ ਲੂੰਗੀ ਦੁੱਧ ਦੇ। ਤੇ ਸਰਦਾਰ ਜੀ ਖੇਤ ਪਰਾਲੀ ਸਾੜਦੇ ਨੇ ਅੱਜ। ਤੇ ਤੜਕਾ ਭੁੱਜ ਜਾਣ ਦੇ ਨੇ, ਆਪਾਂ ਕਰਦੇ ਹਾਂ ਜੀ ਗੱਲਾਂ। ਹਰ ਇੱਕ ਜ਼ਿੰਦਗੀ ਦਾ ਨਵਾਂ ਦਿਨ ਆ, ਆਪਾਂ ਇਹ ਨਹੀਂ ਕਹਿੰਦੇ ਵੀ ਆਹ ਤਿਉਹਾਰ ਦਾ ਦਿਨ ਨਵਾਂ ਹੁੰਦਾ। ਆਪਣੇ ਲਈ ਤਾਂ ਹਰ ਇੱਕ ਦਿਨ ਹੁੰਦਾ ਜਿਹੜਾ ਜ਼ਿੰਦਗੀ ਦਾ, ਉਹ ਹਰ ਰੋਜ਼ ਨਵਾਂ ਹੁੰਦਾ ਗਾ, ਹਰ ਰੋਜ਼ ਨਵਾਂ ਹੁੰਦਾ ਹੈਗਾ, ਕਿਉਂਕਿ ਆਪਾਂ ਨੂੰ ਹਰ ਰੋਜ਼ ਕੋਈ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ, ਕੁਛ ਨਾ ਕੁਛ ਜ਼ਿੰਦਗੀ ਜਿਉਣ ਨੂੰ ਗੱਲਾਂ ਸਿੱਖਣੀਆਂ ਮਿਲਦੀਆਂ ਨੇ, ਕੁਛ ਤਿੱਥ ਤਿਉਹਾਰ ਸਿੱਖਣ ਨੂੰ ਮਿਲਦੇ ਨੇ, ਕੁਛ ਰੀਤੀ ਰਿਵਾਜ ਦਾ ਪਤਾ ਲੱਗਦਾ ਹੈ ਨਾ, ਤੇ ਪਤਾ ਲੱਗਦਾ ਹੈਗਾ। ਤੇ ਜਿੱਥੇ ਕਹਿੰਦੇ ਹੁੰਦੇ ਨੇ ਕਦਰ ਨਾ ਹੋਵੇ ਆਪਣੀ, ਹੈ ਨਾ, ਉੱਥੇ ਜਾਈਦਾ ਨਹੀਂ, ਹੈ ਨਾ। ਤੇ ਜਦੋਂ ਖੁਸ਼ ਹੀ ਨਹੀਂ ਹੁੰਦਾ ਕੋਈ ਆਪਾਂ ਤੋਂ ਅਗਲਾ, ਹੈ ਨਾ, ਤੇ ਉੱਥੇ ਕਹਿੰਦੇ ਹੁੰਦੇ ਨੇ ਘੱਟ ਤੋਂ ਘੱਟ ਜਾਈਦਾ, ਹੈ ਨਾ। ਤੇ ਤੁਸੀਂ ਵੀ ਜਿੱਥੇ ਤੁਹਾਡੀ ਮੱਤ ਨਹੀਂ ਮਿਲਦੀ, ਕੋਈ ਤੁਹਾਨੂੰ ਗਿਆਂ ਨੂੰ ਚੱਜ ਨਾਲ ਬੁਲਾਉਂਦਾ ਨਹੀਂ, ਹੈ ਨਾ, ਜਾਣਾ ਛੱਡ ਦਿਓ। ਦੇਖੋ, ਜਦੋਂ ਆਏ ਪਿਆਜ਼ ਚੀਰ ਲੈਣੇ, ਪਤਾ ਨਹੀਂ ਆਏ ਹੱਥ ਕਿਉਂ ਕਾਲੇ ਕਾਲੇ ਹੋ ਜਾਂਦੇ ਨੇਗੇ, ਪਤਾ ਨਹੀਂ ਕੀ ਗੱਲ। ਤੇ ਊਂ ਮੇਰੇ ਹੱਥ ਵਧੀਆ ਹੋ ਗਏ ਗੋਹੇ ਤੋਂ ਬਿਨਾਂ। ਤੇ ਹੁਣ ਮੈਂ ਭਾਂਡੇ ਭੂੰਡੇ ਮਾਂਜ ਕੇ ਹਟੀ ਸੀਗੀ ਤੇ ਬਸ ਹੁਣ ਤੜਕਾ ਲਾ ਕੇ ਇੰਨੇ ਸੁਖਮਨ ਹੋਰੀਂ ਆ ਜਾਣਗੇ, ਚਾਹ ਪਾਣੀ ਪੀ ਲੈਣਗੇ। ਵਰਦੀ ਧੋ ਕੇ ਫੇਰ ਜਾਊਂਗੀ। ਮੱਝਾਂ ਨੂੰ ਪਾਣੀ ਪਿਆ ਕੇ ਧਾਰਾਂ ਕੱਢੂੰਗੀ, ਕਿਉਂਕਿ ਫਿਰ ਮੱਖੀਆਂ ਜਿਹੀਆਂ ਬਾਹਲੀਆਂ ਹੋ ਜਾਂਦੀਆਂ ਨੇ ਹੱਥ ਨੇ।
ਤੇ ਹਰ ਇੱਕ ਦਿਨ ਜੀ ਜ਼ਿੰਦਗੀ ਦਾ ਨਵਾਂ ਹੈਗਾ ਹਨਾ, ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਗਾ। ਤੇ ਉਹ ਕਹਿੰਦੇ ਹੁੰਦੇ ਨੇ, ਅਕਲ ਬਦਾਮ ਖਾ ਕੇ ਨਹੀਂ ਆਉਂਦੀ, ਅਕਲ ਠੋਕਰਾਂ ਖਾ ਕੇ ਤੇ ਬੰਦਿਆਂ 'ਚ ਰਲ ਮਿਲ ਕੇ ਬਹਿ ਕੇ ਫੇਰ ਪਤਾ ਲੱਗਦਾ ਹਨਾ ਵੀ ਕਿਵੇਂ ਜ਼ਿੰਦਗੀ ਜਿਉਣੀ ਹੈਗੀ ਹਨਾ। ਕੁਛ ਕੁ ਗੱਲਾਂ ਆਪਾਂ ਨੂੰ ਜ਼ਿੰਦਗੀ ਜਿਉਣ ਦੀਆਂ ਸਿੱਖਣੀਆਂ ਸਿਖਾ ਦਿੰਦਾ ਵਕਤ। ਹਰ ਇੱਕ ਨਵਾਂ ਦਿਨ ਆ ਜ਼ਿੰਦਗੀ ਦਾ। ਤੇ ਹੁਣ ਬਸ ਮੈਂ ਕੱਲੀ ਜਿਹੀ ਹੁੰਨੀ ਆ ਨਾ ਜਦੋਂ, ਮੈਨੂੰ ਐ ਹੁੰਦਾ ਗਾ, ਬੀਬੀ ਉਹਨਾਂ ਦਾ ਮੰਜਾ ਭਰਦੀ ਹੈਗੀ, 2 ਦਿਨ ਹੋ ਗਏ, ਕੱਲ੍ਹ ਵੀ ਵਗ ਗਈ ਸੀ, ਅੱਜ ਵੀ ਵਗ ਗਈ। ਤੇ ਮੈਂ ਕੱਲੀ ਰਹਿ ਜਾਂਦੀ, ਸਰਦਾਰ ਜੀ ਖੇਤ ਵਗ ਜਾਂਦੇ ਨੇਗੇ। ਆ ਹੁਣ ਚਾਹ ਪੀ ਕੇ ਫਿਰ ਮੁੜ ਗਏ ਖੇਤ, ਕਿਉਂਕਿ ਹੁਣ ਕੰਮ ਦੀ ਰੁੱਤ ਆ ਹਨਾ। ਤੇ ਫਿਰ ਮੈਂ ਵੀਡੀਓ ਦੀ ਕਲਿੱਪ ਬਣਾ ਲੈਣੀ ਹੁੰਦੀ ਜਦੋਂ ਮੇਰਾ ਇਕੱਲਾਪਣ ਜਿਹਾ ਉਹ ਐਂ ਜਿਹੀ ਲੱਗੇ ਵੀ ਇਕੱਲੀ ਆਂਗੀ, ਨਹੀਂ ਬੈਠੀ। ਆਹ ਮਾਸੀ ਕੇ ਵੀ, ਮਾਸੀ ਬਿਮਾਰ ਆ ਵਿਚਾਰੀ, ਮੈਂ ਨਹੀਂ ਜਾਂਦੀ ਵਿਚਾਰੀ ਕੋਲ, ਮੈਂ ਕਿਹਾ ਰੈਸਟ ਕਰਦੀ ਹੈਗੀ ਹਨਾ। ਇਹਨੂੰ ਰੈਸਟ ਦੱਸੀ ਆ ਡਾਕਟਰ ਨੇ। ਤੇ ਪਤਾ ਨਹੀਂ ਕਹੇ ਜਿਹਾ ਬੁਖਾਰ ਆ ਜਿਹਨੂੰ ਚੜ੍ਹ ਜਾਣਾ, ਮਹੀਨਾ ਮਹੀਨਾ ਠੀਕ ਹੀ ਨਹੀਂ ਆਉਂਦਾ ਹੈਗਾ। ਸਰਦਾਰ ਜੀ ਕਹੀ ਜਾਂਦੇ ਨੇ, ਮੇਰੇ ਹੱਡ ਪੈਰ ਦੁਖਦੇ ਨੇ, ਮੇਰੇ ਹੱਡ ਪੈਰ ਦੁਖਦੇ ਨੇਗੇ। ਤੇ ਉੱਤੋਂ ਮੱਝ ਬਿਮਾਰ ਹੋਈ ਵੀ ਆ, ਹੁਣ ਘਰੇ ਆ ਕੇ ਚਾਹ ਪੀ ਕੇ ਗਏ ਨੇ। ਨੇ ਮੱਝ ਨੂੰ ਬੁਖਾਰ ਆ, ਮੱਝ ਦੀਆਂ ਲੱਤਾਂ ਸੁੱਜੀਆਂ ਪਈਆਂ ਨੇ। ਤੁਸੀਂ ਜ਼ਰੂਰ ਦੱਸਿਓ ਭੈਣੋ ਵੀ ਇਹ ਕੀ ਚੱਕਰ ਹੈਗਾ, ਕੱਖ ਨਹੀਂ ਖਾਂਦੀ, ਗਾਲਾਂ ਕਰਦੀ। ਅੱਜ ਮੈਂ ਸਵੇਰੇ ਨਵ੍ਹਾਤੀ, ਬਾਹਲੀ ਲਿਬੜੀ ਪਈ ਸੀ, 2-3 ਦਿਨ ਹੋ ਗਏ ਨਵ੍ਹਾਈ ਨਹੀਂ ਸੀਗੀ। ਤੇ ਡਾਕਟਰ ਕਹਿੰਦਾ ਬੁਖਾਰ ਆ, ਚਲੋ ਕੋਈ ਗੱਲ ਨਹੀਂ ਹਨਾ। ਫਿਰ ਜਦੋਂ ਬਾਹਲੀ ਲਿਬੜੀ ਪਈ ਤੇ ਅੱਕਲ ਕਾਨ ਹੋਈ ਪਈ ਸੀ, ਮੈਂ ਨਵ੍ਹਾ ਕੇ ਸਿੰਗਾਂ ਸੁੰਗਾਂ ਤੇ ਤੇਲ ਲਾਇਆ ਉਹਨਾਂ ਦੇ ਹਨਾ, ਸਾਰੀਆਂ ਦੇ, ਮੱਝਾਂ ਦੇ, ਛੋਟੀਆਂ ਤੋਂ ਵੱਡੀਆਂ ਤੱਕ। ਤੇ ਹੁਣ ਹਰ ਰੋਜ਼ ਨਹੀਂ ਨਵ੍ਹਾਉਂਦੇ ਮੱਝਾਂ, ਤੇ ਫਿਰ ਐਂ ਹੁੰਦਾ ਗਾ ਵੀ ਬਿਮਾਰ ਨਾ ਹੋ ਜਾਣ। ਹੁਣ ਠੰਡ ਹੋ ਗਈ, ਮੌਸਮ ਬਦਲਦਾ ਗਾ। ਤੇ ਆਪਾਂ ਕੜਛੀ ਫੇਰ ਲਈਏ। ਬੀਬੀ ਜਾਊਗੀ ਮਾਈਆਂ ਦੇਣ ਪਰਸੋਂ ਨੂੰ ਤੇ ਉੱਥੇ ਹੀ ਰਹੂਗੀ ਹਨਾ। ਤੇ ਹੁਣ ਮੈਨੂੰ ਔਖਾ ਹੋ ਜੂ ਕੱਲੀ ਨੂੰ, ਕੰਮ ਤਾਂ ਹੋ ਜਾਣਗੇ ਹਨਾ, ਤੇ ਮੈਨੂੰ ਐਂ ਔਖਾ ਹੋ ਜੂਗਾ ਜਦੋਂ ਮੈਨੂੰ ਇਧਰੋਂ ਬਾੜ ਲਾ ਕੇ ਜਾਣੇ ਪੈਣਗੇ ਉਧਰ। ਕੰਮ ਤਾਂ ਖੈਰ ਹੋ ਜਾਂਦਾ, ਗੱਲ ਕਰ ਹਨਾ, ਕੱਲਿਆਂ ਜੇ ਰਹਿ ਜਾਣੇ ਆਂਗੇ। ਤੇ ਫਿਰ ਮਾਸੀ ਕੋਲੇ ਬੈਠਿਆ ਕਰੂ ਬਿੰਦ ਝੱਟ, ਕੱਲਿਆਂ ਦਾ ਜੀ ਵੀ ਨਹੀਂ ਲੱਗਦਾ ਹੈਗਾ। ਤੇ ਚਾਹ ਚ ਆਪਾਂ ਦੁੱਧ ਪਾ ਲਿਆ, ਸੁਖਮਨ ਹੋਰੀਆਂ ਆ ਕੇ ਪੀਣਗੀਆਂ। ਤੜਕਾ ਵੀ ਆਪਣਾ ਭੁੱਜਣ ਵਾਲਾ ਹੀ ਹੈਗਾ। ਬਸ ਫਿਰ ਆਪਾਂ ਚੱਲਦੇ ਆਂ। ਵੀ ਦੁੱਧ ਬਾਹਰ ਦੀ ਮਲਿਆਈ ਵੀ ਲਾਉਣ ਵਾਲੀ ਤੀ, ਉਹ ਮੈਨੂੰ ਯਾਦ ਹੀ ਨਹੀਂ ਸੀ, ਨਹੀਂ ਤਾਂ ਹੈਗਾ ਕੇਨੀ ਬਦਲਣੀ ਆ। ਕੱਲ੍ਹ ਵਾਲਾ ਦੁੱਧ ਪਿਆ ਕਿਲੋ 1.5 ਕਿਲੋ, ਤੇ ਅੱਜ ਤੜਕੇ ਫਿਰ ਮੈਂ ਰੱਖਿਆ ਨਹੀਂ, ਮੈਂ ਕਿਹਾ ਵੱਧ ਪਿਆ ਗਾ। ਤੇ ਰਾਤ ਵਾਲਾ ਦੁੱਧ ਤਾਂ ਹਜੇ ਸੇੜਿਆ ਵੀ ਨਹੀਂ, ਜਿਹੜਾ 3 ਕਿਲੋ ਤੱਤਾ ਕਰਿਆ ਸੀਗਾ, ਹੁਣ ਫੇਰ ਰੱਖਾਂਗੇ ਨਾ। ਉਹ ਭਾਂਡੇ ਵਿਹਲੇ ਕਰਨੇ ਨੇਗੇ।
ਦਾਲ ਰਿੱਝੀ ਪਈ ਆ ਆਪਣੀ, ਕਰੜੀ ਹੋ ਗਈ, ਪਾਣੀ ਹੋਰ ਪਊਗਾ। ਤੇ ਕੜਛੀ ਉਹ 'ਚ ਹੀ ਆ, ਤੜਕਾ ਪਾ ਕੇ ਫਿਰ ਆਪਾਂ ਉਹ ਕਰ ਦਾਂਗੇ। ਬੀਬੀ ਜਾਊਗੀ ਜੀ ਵਿਆਹ, ਬੀਬੀ ਦੇ ਭਤੀਜੇ ਦਾ ਤੁਹਾਨੂੰ ਪਤਾ ਹੀ ਆ, ਸਭ ਦੇ ਵਲੌਗ ਤੁਸੀਂ ਦੇਖਦੇ ਹੀ ਹੋ। ਤੇ ਵਿਆਹ ਹੈਗਾ ਜੀ 22-23 ਤਰੀਕ ਦਾ ਅਗਲੀ ਦਾ। ਤੇ ਹਜੇ ਕੋਈ ਤਿਆਰੀ ਬਿਆਰੀ ਨਹੀਂ ਹੈਗੀ। ਤੇ ਹਜੇ ਤਾਂ ਉਹੀ ਗੱਲ ਆ, ਫਸਲ 'ਚ ਹੀ ਉਲਝੇ ਪਏ ਆ ਸਾਰੇ। ਤੇ ਅੱਗੇ ਹਨਾ ਟਾਈਮ ਵਧੀਆ ਸੀਗੇ, ਚੰਗੇ ਸੀਗੇ। ਘਰੇ ਵਿਆਹ ਹੁੰਦੇ, ਪੈਲਸ 'ਚ ਨਾ ਵਿਆਹ ਹੁੰਦੇ, ਘਰੇ ਟੈਂਟ ਲੱਗਦੇ, ਘਰੇ ਆਨੰਦ ਕਾਰਜ ਹੁੰਦੇ। ਘਰੇ ਹਨਾ ਸ਼ਰੀਕੇ ਕਬੀਲੇ ਦੇ ਮੇਲ ਨੂੰ ਰੋਟੀ ਖਵਾਉਂਦੇ ਤੇ ਬਰਾਤ ਨੂੰ ਵੀ ਉਹੀ ਖਵਾਉਂਦੇ। ਹੁਣ ਤਾਂ ਬਹਿਰੇ ਹੋ ਜਾਂਦੇ ਨੇ ਹਨਾ। ਤੇ ਪਹਿਲਾਂ ਨਾਨਕਿਆਂ ਨੂੰ ਖਵਾਉਂਦੇ, ਫਿਰ ਦੂਜੇ ਰਿਸ਼ਤੇਦਾਰਾਂ ਨੂੰ ਖਵਾਉਂਦੇ, ਫਿਰ ਸ਼ਰੀਕਾ ਕਬੀਲਾ ਆਪ ਰੋਟੀ ਖਾ ਕੇ ਆਉਂਦਾ। ਮੈਨੂੰ ਉਹ ਦਿਨ ਬਹੁਤ ਵਧੀਆ ਲੱਗਦੇ ਨੇ ਜਦੋਂ ਅਸੀਂ ਬਚਪਨ 'ਚ ਸਾਡੇ ਸਕਿਆਂ ਦੇ ਵਿਆਹ ਹੁੰਦਾ, ਛੋਟੀਆਂ ਹੁੰਦੀਆਂ, ਸਾਡੀ ਮੰਮੀ ਹੋਰੀਆਂ ਰੋਟੀ ਲਾਹੁਣ ਜਾਂਦੀਆਂ ਸੀ, ਨਾਲ ਵਗ ਜਾਂਦੀਆਂ ਹਨਾ। ਤੇ ਉਹ ਟਾਈਮ ਯਾਦ ਕਰਕੇ ਤੇ ਅੱਜ ਵਾਲਾ ਟਾਈਮ ਦੇਖ ਕੇ ਖਰਚੇ ਬਹੁਤ ਵਧੇ ਹੋਏ ਨੇ, ਕਿਉਂਕਿ ਹੁਣ ਛੋਟੇ ਛੋਟੇ ਪ੍ਰੋਗਰਾਮਾਂ ਤੇ ਵੀ ਰੋਟੀ ਵਾਲੀਆਂ ਪੁੱਛਦਾ ਹਰ ਕੋਈ ਹਨਾ, ਟੈਂਟ ਲਾ ਦਿੰਦਾ। ਤੇ ਅੱਗੇ ਤਾਂ ਹੀ ਖਰਚੇ ਵੱਧ ਗਏ। ਅੱਗੇ ਜਦੋਂ ਹੁੰਦੇ ਹਨਾ, ਸ਼ਰੀਕਾ ਕਬੀਲੇ ਨੂੰ, ਘਰ ਵਾਲੇ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਹੁੰਦਾ ਸੀਗਾ ਵੀ ਮੇਰੇ ਰਿਸ਼ਤੇਦਾਰ ਨੇ ਰੋਟੀ ਖਾ ਲਈ ਜਾਂ ਕੀ ਮੇਰੇ ਬਣਿਆ, ਕੀ ਨਾ ਬਣਿਆ, ਆਪ ਹੀ ਕਰੀ ਜਾਂਦੇ। ਹੁਣ ਤਾਂ ਮਾੜੇ ਮਾੜੇ ਕੰਮਾਂ ਦੀਆਂ ਬੀੜੀਆਂ ਹੋ ਗਈਆਂ ਹਨਾ। ਤੇ ਜੇ ਤੂੰ ਜਾਵੇਂਗਾ ਤਾਂ ਤੇਰੇ ਆਊਂਗਾ, ਬਸ ਇਹ ਕੁਛ ਕੁਛ ਹੋ ਗਿਆ ਹੁਣ ਆਪਣੇ। ਤੇ ਅੱਗੇ ਟਾਈਮ ਵਧੀਆ ਸੀਗੇ, ਇਸ ਤਰ੍ਹਾਂ ਟਾਈਮ ਲੰਘਦਾ ਸੀਗਾ ਸਭ ਦਾ। ਤੇ ਮੈਨੂੰ ਬਹੁਤ ਵਧੀਆ ਲੱਗਦਾ ਸੀਗਾ ਟਾਈਮ। ਤੇ ਮੈਨੂੰ ਤਾਂ ਲੱਗਦਾ ਵੀ ਹੁਣ ਮੁੜ ਕੇ ਆਜੂ। ਬਾਕੀ ਹੁਣ ਭੈਣਾਂ ਕੱਪੜਾ ਲੀੜਾ ਵੀ ਉਵੇਂ ਹੀ ਪਾਉਣ ਲੱਗ ਗਈਆਂ, ਪਿਛਲਾ ਝੋਲੇ ਸਿਰਹਾਣੇ ਹਨਾ, ਵੀ ਉਹ ਟਾਈਮ ਵੀ ਆਜੂ ਵੀ ਘਰੇ ਵਿਆਹ ਹੋਣਗੇ ਟੈਂਟ ਲੱਗ ਕੇ ਹਨਾ, ਜਿਵੇਂ ਸਾਡੇ ਵਿਆਹ ਹੋਏ ਸੀ ਮੇਰਾ ਤੇ ਗੁਰਮੀਤ ਦਾ। ਤਰਸੇਮ ਦਾ ਤਾਂ ਚੱਲ ਹਨਾ ਪੈਲਸ 'ਚ ਹੋਇਆ ਸੀ, ਅਮਰਤ ਦਾ ਵੀ ਪੈਲਸ 'ਚ ਹੋਇਆ ਸੀਗਾ। ਤੇ ਸਾਡੇ ਖੇਤ 'ਚ ਜਿੱਥੇ ਹੁਣ ਤਰਸੇਮ ਨੇ ਮੋਟਰ ਲਾਈ ਆ, ਖੇਲ ਬਣਾਈ ਆ ਮੱਝਾਂ ਵਾਲੀ, ਉੱਥੇ ਤਾਂ ਸਾਡੇ ਲੱਗਿਆ ਹੁੰਦਾ ਸੀਗਾ ਰੋਟੀ ਵਾਲਾ ਟੈਂਟ, ਚਾਹ ਪਾਣੀ ਵਾਲਾ। ਉਦੋਂ ਗਾਹਾਂ ਜਿੱਥੇ ਸਾਡੀ ਸਮਾਧ ਹੈਗੀ ਹੈ ਨਾ, ਬੇਰੀ ਹੈ ਥੱਲੇ, ਉੱਥੇ ਗਾਹਾਂ ਜੇ ਮੇਰੇ ਪਾਪਾ 1 ਕਿੱਲਾ ਰੱਖ ਲੈਂਦਾ ਹੁੰਦਾ ਸੀ ਵਾਹਣ ਦਾ, ਬਾਅਦ 'ਚ ਕਣਕ ਬੀਜਦਾ ਹੁੰਦਾ ਸੀ। ਸਾਡੇ 10 ਮੱਘਰ ਤੋਂ ਪਹਿਲਾਂ ਪਹਿਲਾਂ ਵਿਆਹ ਨਿਬੜ ਜਾਂਦੇ। ਚਾਰੇ ਵਿਆਹ ਸਾਡੇ ਮੱਘਰ 'ਚ ਹੋਏ ਨੇ। ਤਰਸੇਮ ਦਾ ਸ਼ਗਨ ਵੀ ਉੱਥੇ ਹੀ ਪਿਆ ਸੀ। ਅੱਗੇ ਰੋਟੀ ਵਾਲੇ ਦਿਨ ਮੰਗਣਾ ਕਰਦੇ ਹੁੰਦੇ। ਸਾਡੇ ਚਾਰਾਂ ਭੈਣ ਭਰਾਵਾਂ ਦੇ ਮੰਗਣੇ ਹੋਏ ਹੋਏ ਨੇ ਵੀ ਰੋਟੀ ਵਾਲੇ ਦਿਨ। ਤੇ ਉੱਥੋਂ ਟੈਂਟ ਹੁੰਦਾ, ਨੰਦ ਵੀ ਉੱਥੇ ਹੁੰਦੇ ਹੁੰਦੇ। ਜੋ ਵੀ ਗੁਰਮੀਤ ਦੇ ਵਿਆਹ 'ਚ ਖਾੜਾ ਆਇਆ ਸੀਗਾ ਤੇ ਉਹ ਵੀ ਉੱਥੇ ਹੀ ਲੱਗਿਆ ਸੀ, ਟਰਾਲੀਆਂ ਮਿੱਟੀ ਦੀਆਂ ਭਰ ਕੇ ਸਟੇਜ ਬਣਾਈ ਸੀਗੀ। ਮੇਰੇ ਵਿਆਹ ਵੇਲੇ ਵੀ, ਤਰਸੇਮ ਦੇ ਸ਼ਗਨ ਵੇਲੇ ਵੀ ਉੱਥੇ ਹੀ ਸ਼ਗਨ ਪਿਆ ਸੀਗਾ, ਮੰਗਣਾ ਕਹਿ ਦਿੰਦੇ ਤੀ, ਹਨਾ। ਤੇ ਬਹੁਤ ਵਧੀਆ ਲੱਗਦਾ। ਹੁਣ ਤਾਂ ਪਹਿਲਾਂ ਵਾਲੇ ਨਾ ਤਾਂ ਵਿਹਾਰ ਰਹੇ ਨੇ, ਨਾ ਪਹਿਲਾਂ ਵਾਲੇ ਚਾਅ ਰਹੇ ਨੇਗੇ, ਹਨਾ। ਖਰਚੇ ਬਾਹਲੇ ਵੱਧ ਗਏ ਤੇ ਅੱਗੇ ਚਾਅ ਹੁੰਦਾ, ਹਨਾ, ਇੱਕ ਦੋ ਸੂਟਾਂ 'ਚ ਆਲਾ ਸਾਰਾ ਵਿਆਹ ਦੇਖ ਲੈਣਾ ਦੋ ਤਿੰਨ 'ਚ। ਹੁਣ ਤਾਂ ਇਹ ਨਹੀਂ ਪਤਾ ਲੱਗਦਾ ਵੀ ਕਿੰਨੇ ਕੁ ਖੱਲ ਖੂੰਜਿਆਂ 'ਚ ਕੱਪੜੇ ਆਪਣੇ ਸਿਲਾਈ ਕਰਾ ਕਰਾ ਸਿੱਟੇ ਪਏ ਨੇ, ਹਨਾ। ਆਹ ਮੈਂ ਫਲਾਨੇ ਵਿਆਹ 'ਚ ਪਾਇਆ ਤੀ, ਇਹ ਨਹੀਂ ਪਾਉਣਾ, ਆਹ ਵੀ ਆਪਾਂ ਨੇ ਹੋਸ ਵਡਿਆਈਆਂ ਨੇ ਦੁਨੀਆ ਇਹ ਨਾ ਪੱਟ ਤੀ। ਪਰ ਮੈਂ ਨਹੀਂ ਕੀਤਾ ਐ, ਮੇਰੇ 4-4 ਸਾਲਾਂ ਦੇ, 5-5 ਸਾਲਾਂ ਦੇ ਸੂਟ ਪਏ ਨੇ, ਮੈਂ ਉਹ ਵੀ ਹੁਣ ਵਿਆਹ 'ਚ ਪਾਉਣਾ, ਉਹ ਵੀ 5-5, 6-6 ਹਜ਼ਾਰ ਦੇ ਬਣੇ ਹੁੰਦੇ ਨੇ। ਆਪਾਂ ਕਿਉਂ, ਪੈਸਾ ਤਾਂ ਊਂ ਹੀ ਨਹੀਂ ਬਣਦਾ, ਹਨਾ। ਪੈਸੇ ਦੀ ਕਦਰ ਕਰੋ, ਜਿਹੜੀ ਚੀਜ਼ ਆਪਾਂ ਘਰ ਦੇ ਵਿੱਚ ਆ, ਉਹ ਚੀਜ਼ ਦੀ ਕਦਰ ਕਰੋ। ਕਦਰ ਕਰਨੀ ਚਾਹੀਦੀ ਆਪਾਂ ਨੂੰ ਹਰ ਇੱਕ ਚੀਜ਼ ਦੀ, ਚਾਹੇ ਕੋਈ ਮਹਿੰਗਾਈ ਹੈ, ਚਾਹੇ ਸਸਤਾਈ। ਹੁਣ ਬਸ ਇੱਕ ਭੈਣ ਮੇਰੇ ਬਾਅਦ ਪਈ ਹੋਈ ਹੈ, ਮੈਨੂੰ ਕੰਜੂਸਣੀ ਕਹਿੰਦੀ ਹੈ। ਨਹੀਂ ਵੀ ਕਦਰ ਕਰੋ, ਬੰਦਾ ਨਾ ਸੱਪਾਂ ਦੀਆਂ ਸਿਰੀਆਂ ਲਤੜ ਲਤੜ ਕੇ ਕਮਾਉਂਦਾ, ਹਨਾ। ਉਹ ਐ ਫਜ਼ੂਲ ਦੇ ਖਰਚੇ ਕਰਕੇ ਤਾਂ ਨਹੀਂ ਕਮਾਉਂਦਾ, ਕਰਨ ਖਾਤਰ ਤਾਂ ਨਹੀਂ ਕਮਾਉਂਦਾ। ਤੇ ਆਪਣੇ ਬੱਚਿਆਂ ਦੀ ਪੜ੍ਹਾਈ ਖਾਤਰ, ਹੋਰ ਖਾਤਰ, ਹਨਾ, ਹੋਰ ਚੀਜ਼ ਬਣਾ ਲਓ। ਆਹ ਕੱਪੜੇ ਦਾ ਬਹੁਤ ਹੀ ਨਜਾਇਜ਼ ਖਰਚਾ ਵਧਿਆ ਹੋਇਆ ਹੁਣ। ਨਾ ਅਸੀਂ ਵੀ ਲਵਾਂਗੇ, ਅਸੀਂ ਕਿਹੜਾ ਵਿੱਚੋਂ ਨਹੀਂ ਹੈਗੇ ਵੀ ਲੈਂਦੇ ਨਹੀਂ। ਵੈਸੇ ਮੈਂ ਗੱਲ ਕਰਦੀ ਹਾਂ, ਮੈਂ ਐਂ ਲਾ ਕੇ ਨਹੀਂ ਕਹਿੰਦੀ, ਲਵਾਂਗੇ ਤਾਂ ਅਸੀਂ ਵੀ ਹੁਣ, ਅਸੀਂ ਕਿਹੜਾ ਪਿਛਲੇ ਸਾਲ ਵਾਲੇ ਪਾਵਾਂਗੇ। ਵੈਸੇ ਹੁਣ ਦੇਖੋ ਦੇਖ ਦੁਨੀਆ, ਹਨਾ, ਵੀ ਉਹਨੇ ਲੈ ਲਿਆ, ਉਹਨੇ ਲੈ ਲਿਆ, ਇਹ ਰੀਸ ਆ, ਰੀਸ ਨਹੀਂ ਕਰਨੀ ਚਾਹੀਦੀ ਕਿਸੇ ਦੀ। ਕਹਿੰਦੇ ਹੁੰਦੇ ਨੇ, ਆਪਦੀ ਚਾਦਰ ਦੇਖ ਕੇ ਪੈਰ ਪਸਾਰੋ। ਜਿੰਨਾ ਕੁ ਪਤਾ ਵੀ ਆਪਾਂ ਨੂੰ ਆਪਣਾ ਵੀ ਆਮਦਨ ਦੇ ਹਿਸਾਬ ਨਾਲ ਖਰਚਾ ਕਰਨਾ ਚਾਹੀਦਾ। ਜੇ ਹੁਣ ਆਪਾਂ ਆਮਦਨ, ਅੱਗੇ ਬਜ਼ੁਰਗ ਹੁੰਦੇ ਆ ਨਾ ਸਿਆਣੇ, ਵੀ ਉਹ ਨਾ ਆਪਦੀ ਆਮਦਨ ਦੇ ਹਿਸਾਬ ਨਾਲ ਖਰਚਾ ਕਰਦੇ ਤੇ ਵਧੀਆ ਸੀ, ਕਰਜ਼ਈ ਨਹੀਂ ਸੀ। ਹੁਣ ਇੱਕ ਦੂਜੇ ਨੂੰ ਦੇਖ ਕੇ, ਹਨਾ, ਲਿਫਟਾਂ ਉਹ ਕਰਾ ਲਈ, ਉਹ ਕਰਾ ਲਈ, ਉਹਦਾ ਖਰਚਾ ਹੋ ਗਿਆ, ਉਹਦਾ ਲੋਨ ਚੱਕ ਲਿਆ, ਵੀ ਕਿਸਾਨ ਆਪਦੇ ਆਪ ਵੀ ਕੁਛ ਖਰਚਾ ਵੱਧ ਕਰ ਲੈਂਦਾ। ਧੀ ਦੇ ਵਿਆਹ 'ਤੇ ਤਾਂ ਚਲੋ ਆਪਾਂ ਨੂੰ ਕਰਨਾ ਪੈਂਦਾ ਗਾ, ਹਨਾ, ਬਗਾਨੇ ਹੱਥ ਹੁੰਦਾ, ਪੁੱਤ ਦਾ ਵਿਆਹ ਤਾਂ ਆਪਦੇ ਹੱਥ ਹੁੰਦਾ, ਖਰਚੇ ਆਪਦੇ ਹੱਥ ਹੁੰਦੇ ਨੇ। ਤੇ ਜੱਗ ਤਾਂ ਕਹਿੰਦੇ ਹੁੰਦੇ ਨੇ ਜਿੱਤੇ ਹੀ ਨਹੀਂ ਜਾਂਦਾ ਹੈਗਾ। ਤੇ ਓਨਾ ਕੁ ਖਰਚਾ ਕਰੋ ਜਿੰਨਾ ਕੁ ਆਪਣਾ ਆਮਦਨ ਦੇ ਹਿਸਾਬ ਨਾਲ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਆਪਣੇ 'ਚ ਗੱਲਾਂ ਬਾਤਾਂ ਤਾਂ ਮੁੱਕਦੀਆਂ ਹੀ ਨਹੀਂ ਹੈਗੀਆਂ। ਮੇਰੇ ਯਾਦ ਆ ਗਈ ਗੱਲ, ਮੈਂ ਕਿਹਾ ਉਹ ਨਾ ਕਿੱਥੇ ਹੁਣ ਵਿਆਹ, ਕਿੱਥੇ ਪਹਿਲਾਂ ਵਾਲੇ ਵਿਆਹ, ਫਰਕ ਤਾਂ ਬਹੁਤ ਹੁੰਦਾ। ਹੁਣ ਤੇ ਪਹਿਲਾਂ ਵਾਲੇ ਵਿਆਹਾਂ ਦਾ ਬਹੁਤ ਫਰਕ ਹੁੰਦਾ ਸੀ। ਚਾਅ ਨਾਲ ਅਗਲਾ ਨੂੰਹ ਧੀ ਦੇਖਣ ਜਾਂਦਾ, ਹੁਣ ਤਾਂ ਪਹਿਲਾਂ ਵਾਲਾ ਫੋਟੋਆਂ ਪਾ ਦਿੰਦਾ ਮੋਬਾਇਲ ਤੇ, ਹਨਾ, ਸਟੇਟਸ ਲਾ ਦਿੰਦਾ ਵੀ ਸਾਡੀ ਇਹੋ ਜਿਹੀ ਨੂੰਹ ਹੈਗੀ, ਇਹੋ ਜਿਹਾ ਸਾਡਾ ਜਮਾਈ ਆ। ਅੱਗੇ ਨਾ ਚਾਅ ਨਾਲ ਦੇਖਣ ਜਾਂਦੇ ਵੀ ਫਲਾਣੇ ਨੇ ਮੁੰਡਾ ਵਿਆਹਿਆ, ਉਹਦੀ ਬਹੂ ਦੇਖ ਕੇ ਆਈਏ ਹਨਾ, ਜਾਂ ਜਮਾਈ ਆਇਆ, ਜਮਾਈ ਦੇਖ ਕੇ ਆਈਏ। ਤੇ ਹੁਣ ਤਾਂ ਅਗਲਾ ਕਹਿ ਜਾਂਦਾ ਵੀ ਚਲ ਇੱਥੇ ਹੀ ਹੋਊਗੀ, ਵੀਡੀਓ ਦੇਖ ਲਾਂਗੇ ਜਾਂ ਮੋਬਾਈਲ 'ਚ ਫੋਟੋ ਪਾਈ ਤੇ ਉਹ ਦੇਖ ਲਈ, ਤਾਂ ਕਰਕੇ ਉਹ ਹੋਇਆ ਪਿਆ ਗਾ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।